ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਚੱਲੇ ਆਪਾਂ ਟਰੇਲੇ ਨੂੰ ਗਲੀਸ ਕਰਨ। ਸਮਾਨ ਰੱਖ ਲਿਆ ਸਾਰਾ, ਰੱਖ ਕੇ ਤੇ ਹੁਣ ਬਸ ਚੱਲੇ ਆ ਗਲੀਸ ਕਰਨ। ਗਲੀਸ ਕਰਕੇ ਤੇ ਉਦੋਂ ਬਾਅਦ ਚੌਥੇ ਜਾ ਕੇ ਬਣਾਉਂਦੇ ਆ ਵੀਡੀਓ। ਹੁੰਦਾ ਸੌਖਾ ਹੀ ਆ, ਬਾਹਲਾ ਔਖਾ ਨਹੀਂ ਹੁੰਦਾ, ਬਸ ਨਾ ਹੀ ਹੁੰਦਾ ਵੀ ਵੀ ਪਤਾ ਨਹੀਂ ਲੱਗਦਾ ਜਾਂ ਐਂ ਆ। ਮਿਲਦੇ ਆ ਉੱਥੇ। ਹਾਂਜੀ ਹਾਂਜੀ, ਆਹ ਆਪਣੀ ਗਲੀਸ ਗਨ ਆ, ਬਿਜਲੀ ਵਾਲੀ ਆ ਤੇ ਚੱਲ ਪੈਂਦੀ ਐ। ਤੇ ਇਹਦੇ ਜਾਣੀ ਦੀ ਮਗਰਲੇ ਪਾਸੇ ਆਹ ਟਾਇਰਾਂ 'ਚ ਆ ਕਰਨਾ ਤੇ ਉਹ ਮੂਹਰਲੇ ਟਾਇਰਾਂ 'ਚ ਆ। ਤੇ ਆਹ ਗਲੀਸ ਗਨ ਆਪਣੀ, ਤੇ ਗਲੀਸ ਪਿਆ ਵਾਧੂ, ਤੇ ਟਾਈਮ ਬਾਹਲਾ ਨਹੀਂ ਲੱਗਦਾ, ਪਰ ਉਹੀ ਬਸ ਉਹ ਹੁੰਦਾ ਵਾ ਆਪਾਂ ਨੂੰ। ਇੱਥੇ ਆ ਮੈਨੂੰ ਲੱਗਦਾ ਵੀ ਬਾਹਰੋਂ ਕਰਾ ਲਾਂਗੇ, ਐਂ ਕਰਾ ਲਾਂਗੇ, ਮਿੰਟ ਦਸ ਲੱਗਦੇ ਆ। ਹੁਣ ਦੋ ਵੀਕਾਂ ਬਾਅਦ ਕਰੀਦਾ, ਕੋਈ ਵੀਕ ਬਾਅਦ ਕਰ ਦੋ, ਕੋਈ ਚੱਕਰ ਨਹੀਂ ਹੈਗਾ। ਹਾਂਜੀ, ਬਸ ਕੁਛ ਨਹੀਂ ਕਰਨਾ ਆਪਾਂ ਇਹਨੂੰ। ਆਹ ਦੇਖੋ, ਉੱਥੇ ਪੈਪ ਲਾਤੀ, ਉਹ ਕੱਢਣ ਲੱਗਾ ਪੁਰਾਣਾ ਗਲੀਸ। ਉਹ ਕਈ ਵਾਰੀ ਉਹ ਪੈਪਾਂ ਪਾਟੀਆਂ ਹੁੰਦੀਆਂ, ਪਰ ਸਾਰਾ ਕ੍ਰੋਸ ਕਰਕੇ ਨੇ ਕਾਲਾ ਗਲੀਸ ਕੱਢ ਦੇਣਾ ਵਾ। ਜਿਵੇਂ ਆਹ ਆ ਕੱਢੀ ਜਾਂਦੇ, ਉਹ ਮੂਹਰੋਂ ਕੱਢਤਾ ਉਹਦੇ, ਹੁਣ ਉਹ ਪਰਿਓਂ ਰਹਿ ਗਿਆ। ਪਰ ਆਪਾਂ ਉਹ ਇਹ ਤਾਂ ਜਦੋਂ ਆਪਾਂ ਮਕੈਨਿਕ ਤੋਂ ਕਰਾਉਂਦੇ ਆ, ਉਹ ਤਾਂ ਮਾੜਾ ਜਿਹਾ ਲਾ ਕੇ ਮਾੜਾ ਜਿਹਾ ਗਲੀਸ ਨਿਕਲੇ ਨਾਲ ਹੀ ਬਸ। ਆਪਾਂ ਨੂੰ ਐਂ ਵੱਧ ਤੋਂ ਵੱਧ ਪੁਰਾਣਾ ਨਿਕਲ ਜੇ, ਨਵਾਂ ਭਰਿਆ ਜਾਵੇ, ਕੋਈ ਚੱਕਰ ਨਹੀਂ ਹੈਗਾ। ਚਾਰ ਥਾਂ ਆ, ਇੱਕ ਆਹ ਪਿਆ ਵਾ, ਇੱਕ ਇਹ ਦੋ ਮੂਹਰਲੇ ਐਕਸਲਾਂ ਨੂੰ ਆ ਬਸ, ਇੱਕ ਉੱਧਰਲੇ ਪਾਸੇ, ਇੱਕ ਉੱਧਰਲੇ ਪਾਸੇ, ਹੋਰ ਕਿਤੇ ਹੈ ਨਹੀਂ ਗਲੀਸ ਕਰਨ ਨੂੰ ਜਗ੍ਹਾ। ਤੇ ਮੂਹਰੇ ਹੁੰਦਾ ਲੈਂਡਿੰਗ ਗੇਅਰ ਨੂੰ, ਉੱਥੇ ਕਰ ਦੋ, ਉਹ ਤਾਂ ਸੌਖਾ ਹੀ ਆ, ਤੇ ਹੋਰ ਕੋਈ ਨਹੀਂ ਹੈਗਾ। ਤੇ ਟਰੱਕ ਦੇ ਵੀ ਬਾਹਲੀ ਜਗ੍ਹਾ ਨਹੀਂ ਹੈਗੀਆਂ, ਟਰੱਕ ਤੇ ਵੀ ਦੋ ਤਿੰਨ ਚਾਰ ਕੁ ਜਗ੍ਹਾ ਟਰੱਕ ਤੇ ਆ, ਪਰ ਆਪਾਂ ਕਰਾਉਂਦੇ ਨਹੀਂ ਗੇ। ਆਪਾਂ ਨੂੰ ਐਂ ਹੁੰਦਾ ਬਾਹਰੋਂ ਕਰਾ ਲਓ, ਦਸ ਮਿੰਟ ਬਾਹਰੋਂ ਪੈਸੇ ਦੇ ਦਿਓ, ਛੇਤੀ ਛੇਤੀ ਕਰਾ ਲਓ। ਪਰ ਹਾਂ, ਕਰਾਉਣਾ ਚਾਹੀਦਾ, ਪਰ ਜੇ ਤੁਹਾਨੂੰ ਲੱਗਦਾ ਵੀ ਆਪ ਵੀ ਕਰਨਾ ਸੌਖਾ, ਆਪਾਂ ਇਹ ਗੱਲ ਕਹਿੰਦੇ ਵੀ ਬਹੁਤ ਸੌਖਾ ਵਾ। ਹਾਂਜੀ, ਉਹਦਾ ਕੰਮ ਨਿਬੜ ਗਿਆ ਸੀਗਾ, ਹੁਣ ਦੂਜੇ ਟਰੇਲੇ ਨੂੰ ਲੱਗੇ ਆ। ਇਹਨੂੰ ਵੀ ਆਲਮੋਸਟ ਡਨ ਹੀ ਆ, ਬਸ ਨਿਬੜ ਗਿਆ ਕੰਮ। ਤੇ ਕੀ ਹੋ ਗਿਆ ਹਰਾ ਇੱਥੇ ਆ ਬ੍ਰੇਕਾਂ ਵਾਲਾ ਵਾ, ਤੇ ਆ ਇਹਨਾਂ ਦੇ ਇਹਦੇ ਚ ਬਸ ਦੋ ਦੋ ਇੱਧਰ ਆ, ਦੋ ਦੋ ਹੀ ਉਹੀ ਆ, ਬਸ ਸੇਮ ਹੀ ਆ ਬਸ, ਹਰੇਕ ਟਰੇਲੇ ਦੇ ਇੱਕੋ ਜਿਹੀਆਂ ਹੀ ਆ। ਇੰਨੇ ਥਾਂ ਤੇ ਗਲੀਸ ਕਰਕੇ ਤੇ ਹੁਣ ਘਰੇ ਜਾ ਕੇ ਨਹਾ ਨੂਹ ਲਵਾਂਗੇ।
ਹੋਈ ਜਾਂਦਾ ਗਲੀਸ ਹੁਣ ਹੋਈ ਜਾਂਦਾ, ਸਾਰੇ ਹੋ ਗਏ ਵੈਸੇ ਤਾਂ। ਆ ਵੀ ਬਸ ਹੁਣ ਪਤਾ ਹੀ ਆ, ਕੰਮ ਨਿਬੜਿਆ ਹੀ ਆ। ਮਿਲਦੇ ਆ ਗਾਂਹ ਬਲੌਗ 'ਚ। ਕਿਵੇਂ ਲੱਗਿਆ ਤੇ ਸਾਰਾ ਜ਼ਰੂਰ ਦੇਖਿਓ ਬਲੌਗ। ਤੇ ਗਲੀਸ ਕਰਨਾ ਸੌਖਾ ਹੀ ਆ ਜੀ, ਬੜਾ ਔਖਾ ਨਹੀਂ ਹੈਗਾ। ਆਪਾਂ ਊਂ ਕਰਦੇ ਰਹਿੰਦੇ ਹਾਂ ਟਰੇਲੇ ਨੂੰ ਗਲੀਸ ਕਰਨਾ ਜੀ ਔਖਾ ਬਹੁਤ ਆ ਜੀ, ਐਂ ਉੱਥੋਂ ਕਰਾ ਲਓ, ਉਹ ਕਰਾ ਲਓ, ਸੌਖਾ ਹੀ ਹੈ ਜੀ। ਮਿਲਦੇ ਹਾਂ ਜੀ ਗਾਂਹ ਵਾਲੇ ਬਲੌਗ।